ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਭਗਵਾਨਪੁਰਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਲੱਗਦਾ ਹੈਗਾ ਜੀ। ਗੁਰਦਾਸਪੁਰ ਦੀ ਜਿਹੜੀ ਦੂਰੀ ਹੈਗੀ ਆ ਦੋਸਤੋ 35 ਕਿਲੋਮੀਟਰ ਦੀ ਹੈਗੀ ਆ ਇਸ ਪਿੰਡ ਦੀ। ਤੇ ਬਟਾਲੇ ਤੋਂ ਜੇਕਰ ਆਪਾਂ ਗੱਲ ਕਰੀਏ ਤੇ ਬਟਾਲੇ ਤੋਂ ਡੇਰਾ ਬਾਬਾ ਨਾਨਕ ਰੋਡ ਦੇ ਉੱਪਰ ਜਿਹੜਾ ਇਹ ਪਿੰਡ ਹੈਗਾ ਭਗਵਾਨਪੁਰਾ, ਤੇ ਬਟਾਲੇ ਤੋਂ ਤਕਰੀਬਨ 16-17 ਕਿਲੋਮੀਟਰ ਦੀ ਦੂਰੀ ਆ। ਤੇ ਡੇਰਾ ਬਾਬਾ ਨਾਨਕ ਬਿਲਕੁਲ ਅੱਗੇ ਜਿਹੜਾ ਦੋਸਤੋ 14 ਕਿਲੋਮੀਟਰ ਰਹਿ ਜਾਂਦਾ ਹੈਗਾ ਇਸ ਪਿੰਡ ਤੋਂ। ਤੇ ਖਾਸ ਜਿਹੜੀ ਵਿਜ਼ਿਟ ਆ ਤੁਸੀਂ ਪਿੰਡ ਭਗਵਾਨਪੁਰਾ ਕਰਨੀ ਹੈਗੀ ਆ, ਤੇ ਵੀਰ ਕਮਲ ਦੇ ਕੋਲੇ ਆਏ ਆ। ਐਨੀਮਲ ਜਿਹੜੇ ਹੈਗੇ ਦੋਸਤੋ ਤੁਹਾਨੂੰ ਤਕਰੀਬਨ 5 ਵਹਿੜਾਂ ਦਿਖਾਉਣੀਆਂ ਨੇ, ਠੀਕ ਹੈ ਜੀ। ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਜਿਹੜੀਆਂ ਖਾਸ ਤੌਰ ਤੇ ਦੋਸਤੋ ਵਹਿੜਾਂ ਸੂਈਆਂ ਹੋਣਗੀਆਂ, ਉਹ ਤੁਸੀਂ ਇੱਕ ਟਾਈਮ ਦੋ ਟਾਈਮ ਜਿਹੜੀ ਚੁਆਈ ਹੈਗੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਸਕਦੇ ਹੋ। ਤੇ ਜਿਹੜਾ ਪਸ਼ੂ ਅੱਗੇ ਬਿਲਕੁਲ ਤਿਆਰੀ ਦੇ ਵਿੱਚ ਆ, ਠੀਕ ਹੈ ਜੀ, ਕੱਚਾ, ਬੇਸ਼ੱਕ ਟਿੱਪ ਕੇ ਥਣਾਂ ਦੀ ਜਿਹੜੀ ਆ ਚੈੱਕ ਪਾਸ ਕਰ ਸਕਦੇ ਹੋ। ਤੇ ਅੱਜ ਜਿਹੜੀ ਦੋਸਤੋ ਵੀਡੀਓ ਹੈਗੀ ਆ ਤਕਰੀਬਨ ਆਪਾਂ 5 ਫਰਵਰੀ ਨੂੰ ਜਿਹੜੀ ਵੀਡੀਓ ਬਣਾ ਰਹੇ ਆ, ਤੇ ਸਮਾਂ ਜਿਹੜਾ ਦੋਸਤੋ ਤਕਰੀਬਨ 1:30 ਵਜੇ ਦਾ ਦੁਪਹਿਰ ਦਾ ਸਮਾਂ ਹੈਗਾ। ਸੋ ਆਜੋ ਵਧੇਰੇ ਡਿਟੇਲ ਦੇ ਲਈ ਆਪਾਂ ਗੱਲਬਾਤ ਕਰਦੇ ਹਾਂ ਵੀਰ ਦੇ ਨਾਲ, ਚੱਲਦੇ ਹਾਂ ਓਨਰ ਵੀਰ ਕਮਲ ਦੇ ਨਾਲ। ਸਭ ਤੋਂ ਪਹਿਲਾਂ ਵੀਰ ਕਮਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਵੀਰ?
ਹਾਂਜੀ ਵਧੀਆ ਜੀ।
ਠੀਕ ਆ। ਤੇ ਕਮਲ ਵੀਰੇ, ਮੈਂ ਜਿੱਦਾਂ ਜ਼ਿਕਰ ਤਾਂ ਕਰ ਹੀ ਦਿੱਤਾ, ਬਟਾਲੇ ਤੋਂ ਬਿਲਕੁਲ ਡੇਰਾ ਬਾਬਾ ਨਾਨਕ ਰੋਡ ਦੇ ਉੱਪਰ ਆਪਣਾ ਪਿੰਡ ਆ ਭਗਵਾਨਪੁਰਾ ਜੀ।
ਹਾਂਜੀ ਬਿਲਕੁਲ। ਹਾਂਜੀ ਹਾਂਜੀ, 16 ਕਿਲੋਮੀਟਰ ਹੈ ਜੀ ਵੀਰ ਜੀ ਬਟਾਲੇ ਤੋਂ, ਤੇ ਡੇਰੇ ਤੋਂ 12 ਕਿਲੋਮੀਟਰ ਹੈ ਜੀ।
ਬਿਲਕੁਲ ਜੀ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਹੋਰ ਵੀ ਨਾਲ ਲੱਗਦੇ ਹੋਰ ਵੀ ਪਿੰਡ ਆਪਣੇ ਜ਼ਰੂਰ ਦੱਸ ਦਿਓ ਵੀ ਕਈ ਵਾਰ।
ਨਾਲ ਸਾਨੂੰ ਕੋਟਲੀ ਸੂਰਤ ਮੱਲੀ ਅੱਡਾ ਪੈਂਦਾ ਹੈ 2 ਕਿਲੋਮੀਟਰ ਜੇ।
ਜੀ ਜੀ,
ਹਾਂਜੀ ਹਾਂਜੀ, ਤੁਸੀਂ ਬਸ ਉੱਤੇ ਆ ਜਾਣਾ, ਫੋਨ ਕਰ ਲੈਣਾ, ਕੋਟਲੀ ਸੂਰਤ ਮੱਲੀ ਅੱਡਾ।
ਠੀਕ ਆ। ਤੇ ਸੰਪਰਕ ਨੰਬਰ ਵੀਰ ਕਮਲ ਉਹ ਵੀ ਨਾਲੋਂ ਨਾਲ ਜ਼ਰੂਰ ਇੱਕ ਵਾਰੀ ਦੱਸ ਦਿਓ।
ਹਾਂਜੀ ਹਾਂਜੀ। ਹਾਂਜੀ ਹਾਂਜੀ, 8195088283।
ਠੀਕ ਆ।
ਹਾਂਜੀ
ਇਹ ਨੰਬਰ ਜਿਹੜੇ ਆ ਦੋਸਤੋ ਮੈਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦੇਣਾ ਹੁੰਦਾ, ਤੇ ਨੰਬਰਾਂ ਤੇ ਤੁਸੀਂ ਖਾਸ ਤੌਰ ਤੇ ਜਿਹੜੀ ਆ ਗੱਲਬਾਤ ਵੀਰ ਦੇ ਨਾਲ ਕਰਕੇ ਵਧੇਰੇ ਕਿਸੇ ਤਰ੍ਹਾਂ ਦੀ ਵੀ ਇਨਫੋਰਮੇਸ਼ਨ ਲੈਣੀ ਹੈ ਲੈ ਸਕਦੇ ਹੋ ਰਿਗਾਰਡਿੰਗ ਇਹਨਾਂ ਪਸ਼ੂਆਂ ਦੇ। ਵੀਰ ਕਮਲ, ਪਹਿਲੇ ਨੰਬਰ ਤੇ ਆਪਾਂ ਸਟਾਰਟ ਕਰ ਲਈਏ, ਬਲੈਕ ਦੇ ਵਿੱਚ ਵਹਿੜ ਆਪਾਂ ਦੇਖ ਰਹੇ ਹਾਂ, ਠੀਕ ਆ ਜੀ।
ਹਾਂਜੀ ਹਾਂਜੀ।
ਕੀ ਇਨਫੋਰਮੇਸ਼ਨ ਵੀਰ ਜੀ, ਪੂਰੀ ਡਿਟੇਲ ਦੱਸ ਦਿਓ, ਕਿੰਨਵਾਂ ਸੂਆ ਸੂਣਾ ਤੇ ਦਿਨ ਹਜੇ ਕਿੰਨੇ ਕੁ ਦੀ ਕੱਚੀ ਹੈ?
ਨਹੀਂ ਵੀਰ ਜੀ, ਇਹ ਸੂਈ ਜੇ ਵੈੜ।
ਇਹ ਸੂਈ ਹੈ ਜੀ?
ਸੂਈ ਆ ਜੀ ਵੀਰ ਜੀ, ਇਹ ਵੈੜ ਦੂਜੇ ਸੂਏ ਆ।
ਜੀ
ਹਾਂਜੀ, ਦੁੱਧ 10 ਕਿਲੋ ਜੇ ਇਸ ਲਈ।
ਠੀਕ ਹੈ ਜੀ,
ਸੂਈ ਨੂੰ 8-9 ਦਿਨ ਹੋ ਗਏ ਜੀ। ਵੀਰ ਜੀ ਇਹ ਵੈੜ ਬੜੀ ਮੋਟੀ ਆ, ਥੋੜੀ ਜਿਹੀ ਨਾ ਬੰਦੇ ਕਿਸੇ ਕੋਲ ਜਦੋਂ ਕੱਚੀ ਸੀ ਨਾ ਉਦੋਂ ਪੈਸੇ ਬੜੇ ਮੰਗਦਾ ਸੀ, ਤੇ ਜਦੋਂ ਤਿਆਰ ਹੋ ਗਈ ਵੈੜ ਉਦੋਂ ਉਹਦੇ ਕੋਲ ਸੇਵਾ ਨਹੀਂ ਹੋਈ ਉਹੋ ਜਿਹੀ, ਤੇ ਤਾਂ ਕਰਕੇ ਥੋੜੀ ਵੈੜ ਨਾ ਥੱਲਿਓਂ ਟਾਈਟ ਰਹੀ ਆ ਤਾਂ।
ਠੀਕ ਹੈ ਜੀ। ਹਾਂਜੀ, ਠੀਕ ਹੈ, ਠੀਕ ਹੈ। ਹੂੰ ਹੂੰ ਹੂੰ
ਹਾਂਜੀ ਹਾਂਜੀ, ਬਾਕੀ ਸੇਵਾ ਪੂਰੀ ਫੁੱਲ ਹੋਈ ਵੀ, ਵੈੜ ਵੱਡੀ ਆ, 20 ਕਿਲੋ ਵਾਲੀ ਵੈੜ ਹੀ, ਪਰ ਉਹਦਾ ਰਹਿਣ ਕੱਖ ਨਹੀਂ ਉਹਨੇ ਦਿੱਤਾ, ਮਤਲਬ ਪਾਉਣ ਪੂਣ ਖੁਣਾ ਹੀ ਥਾਂ ਥੂਣ ਵੀ ਬਹੁਤ ਸੋਹਣਾ ਆ, ਸੂਈ ਆ।
ਹੂੰ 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 ਹੂੰ। ਅੱਛਾ, ਸੂਈ ਆ। ਮੈਨੂੰ ਲੱਗਣ ਡਿਆ ਢਿੱਲ ਢੁੱਲ ਵੇਖ ਕੇ ਮੈਨੂੰ ਲੱਗਣ ਡਿਆ ਵੀ ਦਿਨ ਲਈ ਜਾਂਦੀ ਆ।
ਨਹੀਂ ਨਹੀਂ ਤੇ ਆ ਮਤਲਬ ਸੇਵਾ ਨਹੀਂ ਹੋਈ ਤੇ ਢਿੱਲ ਭਰਨੀ ਕਿੱਥੋਂ ਹੋਈ।
ਬਿਲਕੁਲ। ਅੱਛਾ, ਦਿਨ ਵੀਰ ਕਿੰਨੇ ਦੱਸਿਆ ਸਹੀ ਇਹਨੂੰ?
ਦਿਨ ਮਤਲਬ 8 ਜਾਂ 9 ਹੋ ਗਏ ਆ ਵੱਧ ਤੋਂ ਵੱਧ। ਮੈਂ ਕੱਚੀ ਦੇ ਵੀ ਪੈਸੇ ਲਾਏ ਸੀ ਇਹਦੇ, ਪਰ ਉਦੋਂ ਨਹੀਂ ਗੱਲ ਬਣਦੀ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
8-9 ਦਿਨ ਦਾ ਜਿਹੜਾ ਦੋਸਤੋ ਤੁਸੀਂ ਬੇਸ਼ੱਕ ਵੇਖ ਸਕਦੇ ਹੋ ਸਮਾਂ ਹੋ ਗਿਆ। ਨੀਚੇ ਜਿਹੜਾ ਬੱਚਾ ਮੇਲ ਆ, ਠੀਕ ਆ ਜੀ, ਵੱਛਾ ਹੈਗਾ ਇਸ ਦੇ ਮਗਰ। ਤੇ ਆਹ ਥਣ ਦੀ ਕੁਆਲਿਟੀ ਆ, ਠੀਕ ਆ ਜੀ। ਚੁਆਈ ਨਾਰਮਲੀ ਜਿਹੜੇ ਆਪਣੇ ਪਸ਼ੂ ਪਾਲਕ ਵੀਰ ਨੇ, ਵਪਾਰੀ ਵੀਰ ਨੇ, ਕਿਸਾਨ ਵੀਰ ਕੋਈ ਵੀ ਆ, ਮਾਰਨਿੰਗ ਚਵਾਈ ਕੀਤੀ ਹੁੰਦੀ ਆ, ਪਰ ਹੁਣ ਜਿਹੜਾ ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, 1:30 ਵਜੇ ਦਾ ਜਿਹੜਾ ਸਮਾਂ ਜਿਹੜਾ ਹੁਣ ਹੈਗਾ, ਠੀਕ ਹੈ ਜੀ। ਤੇ ਹੁਣ ਵੀਰ ਜੀ ਫਿਰ ਮੌਕੇ ਦਾ ਕਿੰਨਾ ਮਿਲਕ ਚਵਾ ਰਹੀ ਹੈ ਦੋ ਡੰਗ ਦਾ?
10-10 ਲੀਟਰ ਆ ਵੀਰ ਜੀ। ਮੈਨੂੰ ਮੈਂ ਤਾਂ ਵੀ ਦੁੱਧ ਫੀਡ ਫੂਡ ਪਾਇਆ, ਸੇਵਾ ਚੰਗੀ ਕੀਤੀ ਆ, ਦੁੱਧ 15 ਲੀਟਰ ਦੇ ਜੂਗੀ।
10 ਲੀਟਰ ਹੈ ਜੀ। ਠੀਕ ਆ,
ਹਾਂਜੀ ਹਾਂਜੀ, ਮੈਲਾ ਮੁਲਾ ਮਾਰੂਗੀ।
ਬਿਲਕੁਲ। ਤੇ ਹਜੇ ਮਤਲਬ ਕਿ ਦਿਨ ਵੀ 10 ਹੋਏ ਆ ਸਾਰੇ।
ਹਾਂਜੀ ਹਾਂਜੀ, ਦਿਨ ਵੀ 10 ਹੋਏ ਆ। ਬਾਕੀ ਸੇਵਾ ਤੋਂ ਮੈਂ ਵੀ ਤੁਹਾਨੂੰ ਪਤਾ ਕੱਲ ਪਰਸੋਂ ਲਿਆਂਦੀ, ਮੈਂ ਮੇਰੇ ਕੋਲ ਕਿਹੜੀ ਕਰਦੀ ਆ ਹਨਾ ਵੀ, ਇਦਾਂ ਲਿਆਂਦੀਆਂ ਹੀ ਆ ਬਸ।
ਬਿਲਕੁਲ। ਵੈੜ ਬੜੀ ਨਿੱਗਰ ਆ ਦੋਸਤੋ, ਬਲੈਕ ਬਿਲਕੁਲ ਸ਼ਾਈਨ ਕਰਦੀ ਜਿਹੜੀ ਆ ਦੋਸਤੋ ਉੱਪਰ ਸਕਿਨ ਆ, ਹੇਅਰ ਦੀ ਗਰੋਥ ਸੋਹਣੀ ਆ, ਬਲੈਕ ਬਿਲਕੁਲ ਵੈੜੀ ਆ।
ਬਹੁਤ ਵੱਡੀ ਵਛੀ ਆ,
ਤੇ ਜਿਹੜੀ ਆ ਮੂੰਹ ਦੀ ਆ, ਫੇਸ ਦੀ ਕੁਆਲਿਟੀ ਆ, ਵੇਖ ਕੇ ਚੈੱਕ ਕਰੋ, ਠੀਕ ਆ। ਆਹ ਦੇਖੋ ਜੀ,
HF ਤੇ ਜਰਸੀ ਕ੍ਰਾਸ ਆ,
ਬਿਲਕੁਲ HF ਤੇ ਜਰਸੀ ਦਾ ਵੀਰਾਂ ਦਾ ਕ੍ਰੋਸ ਆ, ਬਿਲਕੁਲ ਬੋਦੀ ਵਾਲੀ ਵੈੜ ਆ, ਠੀਕ ਆ। ਤੇ ਕੱਦ ਕਾਠੀ ਬਹੁਤ ਸੋਹਣਾ ਹੈਗਾ, ਠੀਕ ਆ ਜੀ।
ਬਹੁਤ ਵੱਡੀ ਵਛੀ ਆ
ਵੱਡੀ ਵੱਛੀ ਆ। ਸੋ ਕਿਸੇ ਵੀਰ ਨੇ ਆਉਣਾ, ਜ਼ਰੂਰ ਤੁਸੀਂ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਆਇਓ ਵੀ ਜਿਹੜੀ ਵੈੜ ਆ ਸੋਹਣੇ ਕੱਦ ਦੀ ਆ, ਠੀਕ ਆ। ਤੇ ਥਣ ਵੀ ਜਿਹੜਾ ਚੰਗਾ ਮੋਟਾ ਗੁੱਲ ਥਣ ਆ, ਤੇ ਚਾਰੇ ਥਣਾਂ ਦਾ ਜਿਹੜਾ ਸਪੇਸ ਅੰਤਰ ਹੈਗੀ ਆ, ਉਹ ਤੁਸੀਂ ਜ਼ਰੂਰ ਧਿਆਨ ਦੇ ਨਾਲ ਦੇਖ ਲਓ। ਹਾਂਜੀ, ਠੀਕ ਆ। ਸੋ ਦੋਸਤੋ ਨਾਰਮਲੀ ਕੀ ਹੁੰਦਾ ਵੀ ਅੱਗੋਂ ਪਸ਼ੂ ਕਈ ਘੱਟ ਸਾਂਭ ਸੰਭਾਲ ਦੇ ਵਿੱਚੋਂ ਆਉਂਦੇ ਆ, ਠੀਕ ਆ। ਤੇ ਬਾਕੀ ਪਸ਼ੂ ਜਿੰਨਾ ਕੁ ਉੱਪਰੋਂ ਰਾਜੀ ਆ, ਤੇ ਹੁਣ ਮੌਕੇ ਦਾ ਜਿਹੜਾ 10 ਲੀਟਰ ਆ, ਠੀਕ ਆ ਜੀ। ਅੱਗੇ ਹਜੇ ਮੈਲੇ ਮੂਲੇ ਤੋਂ ਚੱਲਣਾ ਪਸ਼ੂ ਨੇ, ਤਾਂ ਦੁੱਧ ਜਿਹੜਾ ਦੋਸਤੋ ਤਕਰੀਬਨ ਤੁਸੀਂ 12 ਲੀਟਰ 13 ਲੀਟਰ ਸੇਵਾ ਜਿੰਨੀ ਵੀ ਵੱਧ ਕਰ ਲਓਗੇ ਓਨਾ ਮਿਲਕ ਵੀ ਚੰਗਾ ਲੈ ਲਓਗੇ ਇਸ ਬੈਡ ਤੋਂ। ਤੇ ਬੱਚਾ ਜਿਹੜਾ ਹੈਗਾ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ, ਇਸ ਦੇ ਨੀਚੇ ਜਿਹੜਾ ਬੱਚਾ ਹੈ, ਠੀਕ ਆ, ਆਹ ਮੇਲ ਕਾਫ ਇਸ ਬੈਡ ਦੇ ਨੀਚੇ ਆ, ਠੀਕ ਆ। ਤੇ ਕਮਲ ਵੀਰੇ ਕਿੰਨਾ ਕੁ ਮੁੱਲ ਵੀਰੇ ਦਾ ਕੀਤਾ ਹੈਗਾ?
ਜੀ। ਮੁੱਲ ਤੇ ਜੇ ਉਦੋਂ ਕੱਚੀ ਦਾ ਤੇ ਮੈਂ ਬੜੇ ਪੈਸੇ ਲਾਏ ਸੀ, ਉਹ 60,000 ਮੰਗਦਾ ਸੀ, ਮੈਂ ਉਦੋਂ 45,000 ਲਾਦਾ।
ਹਾਂਜੀ,
ਤੁਹਾਨੂੰ ਪਤਾ ਵੈੜ ਵੱਡੀ ਹੈਗੀ ਆ ਇੰਨੇ ਦੀ, ਪਰ ਹੁਣ ਆਪਾਂ ਦੁੱਧ ਦੇ ਹਿਸਾਬ ਨਾਲ ਤੇ ਮਤਲਬ ਥੱਲਿਓਂ ਥੋੜੀ ਬਣੀ ਆ, ਸੇਵਾ ਸੁਵਾ ਕੀਤੇ ਹੋ ਜੂਗੀ, ਇਸ ਹਿਸਾਬ ਨਾਲ ਆਪਾਂ ਭਾਅ ਨਾਲ ਲਈ ਆ।
ਬਿਲਕੁਲ ਜੀ, ਠੀਕ ਹੈ ਜੀ।
ਤੇ ਹੁਣ ਵੀਰ ਜੀ ਮੁੱਲ ਭਾਵੇਂ 40 45 ਜਿੰਨਾ ਮਰਜ਼ੀ ਕਰੀਏ, 35,000 ਚ ਮਾਨਤਾਨ ਕਰਨਾ।
ਹਾਂਜੀ,
ਵੇਖ ਲਓ ਵੈੜ ਕਿੱਡੀ ਵੱਡੀ, ਆਪੇ ਦੇਖ ਲਓ ਜੀ।
35,000 ਦੇ ਵਿੱਚੋਂ। ਵੈੜ ਦੋਸਤੋ ਵੱਡੀ ਆ, ਪ੍ਰੋਪਰ ਵੀਰ ਨੇ ਦੱਸਤਾ ਵੀ ਦਿਨ ਵੀ ਦੱਸਦੇ ਆ ਵੀ ਇੰਨੇ ਕੁ ਦਿਨ ਹੋਏ ਆ।
ਹਾਂਜੀ ਹਾਂਜੀ,
ਬੱਚਾ ਵੇਖ ਕੇ ਤੁਹਾਨੂੰ ਨਾਰਮਲੀ ਪਤਾ ਲੱਗ ਜਾਣਾ ਜਦੋਂ ਤੁਸੀਂ ਘਰੇ ਵਿਜ਼ਿਟ ਕੀਤੀ, ਠੀਕ ਆ ਜੀ। ਇੱਕ ਵਾਰੀ ਥਣ ਦੇਵਾ ਹੈਗਾ ਉਲਟ ਬਹਿਣੀ ਵਾਲੇ ਪਾਸਿਓਂ ਤੁਸੀਂ ਬੇਸ਼ੱਕ ਜਿਹੜਾ ਧਿਆਨ ਦੇ ਨਾਲ ਦੇਖ ਲਓ, ਠੀਕ ਆ ਜੀ। ਆਹ ਥਣ ਦੀ ਸ਼ੇਪ ਜੇ, ਠੀਕ ਆ ਜੀ। 10 ਲੀਟਰ ਬੇਸ਼ੱਕ ਤੁਸੀਂ ਦੋ ਟਾਈਮ ਤਿੰਨ ਟਾਈਮ ਦੀ ਚਵਾਈ ਆ, ਦੂਰੋਂ ਨੇੜਿਓਂ ਬਿਲਕੁਲ ਘਰ ਵਿਜ਼ਿਟ ਕਰਕੇ ਤਸੱਲੀ ਨਾਲ ਕਰ ਸਕਦੇ ਜੀ, ਠੀਕ ਆ। ਤੇ 35 ਦੇ ਵਿੱਚੋਂ ਮਾਨਤਾਨ ਹੋ ਜੂ ਨਾ ਜੀ?
ਉਹ ਕਰ ਦਾਂਗੇ ਮਾਨਤਾਨ ਵੀਰ ਜੀ। ਵੱਡੀ ਵਛੀ ਆ, ਗਾਂਹ ਅਗਲੇ ਸੂਬੇ ਜਾ ਕੇ ਜਿੰਨੇ ਦੀ ਮਰਜ਼ੀ ਸੇਵਾ ਕਰਨ ਤੇ ਵੇਚ ਲੈਣ ਬੰਦੇ।
ਜੀ।
ਹਾਂਜੀ
ਠੀਕ ਆ। ਕਮਲ ਵੀਰੇ ਜਿਹੜਾ ਦੂਜੇ ਨੰਬਰ ਤੇ ਵੈੜ ਆ ਗਈ, ਇਹ ਫਿਰ ਤਿਆਰੀ ਹਜੇ ਕਰਦੀ ਪਈ ਹੈ ਨਾ, ਤੇ
ਹਾਂਜੀ ਹਾਂਜੀ, ਇਹਦੀਆਂ ਧਾਰਾਂ ਬਾਅਦ ਚ ਮਰਾ ਕੇ ਵਿਖਾਈਏ ਤੇ ਮਰਾ ਦਈਏ, ਮਰਵਾ ਹੀ ਦਈਏ।
ਕੋਈ ਨਹੀਂ ਕਰਨ ਨਾਲ ਮਰਵਾ ਦਿਓ ਜੀ, ਕੋਈ ਗੱਲ ਨਹੀਂ ਧਾਰਾਂ। ਹਾਂਜੀ ਹਾਂਜੀ,
ਚਲੋ
ਧਾਰਾਂ ਮਾਰ ਕੇ ਜਿਹੜਾ ਦੋਸਤੋ ਧਾਰਾਂ ਬਿਲਕੁਲ ਵੈੜ ਆਪਾਂ ਚੈੱਕ ਕਰਾ ਦਿੰਦੇ ਆ, ਚਾਰੇ ਥਣਾਂ ਦੀ ਵੀਰਾਂ ਦਾ ਵੀ ਕਰਾਉਣੀ ਆ। ਤੇ ਬੇਸ਼ੱਕ ਤੁਸੀਂ ਆਨਲਾਈਨ ਸੌਦਾ ਵੀ ਕਰੋ, ਘਰ ਵੀ ਵਿਜ਼ਿਟ ਕਰਕੇ ਆਪਣੀ ਵੀ ਤਸੱਲੀ ਕਰੋ, ਠੀਕ ਆ ਜੀ। ਪਰ ਇੱਕ ਟਾਈਮ ਜਿਹੜਾ ਹੁਣ ਆਪਾਂ ਆਏ ਆ, ਬਿਲਕੁਲ ਤਸੱਲੀ ਦੇ ਨਾਲ ਚਾਰੇ ਥਣ ਚੈੱਕ ਪਾਸ ਕਰਾ ਦਿੰਦੇ ਆ।
ਠੀਕ ਹੈ ਜੀ, ਬਿਲਕੁਲ ਧਾਰ ਦੀ ਜਿਹੜੀ ਆ ਬਿਲਕੁਲ ਪੋਲੀ ਆ ਦੋਸਤੋ, ਤੇ ਚਵਾਈ ਵੀ ਚੰਗੀ ਵਧੀਆ ਲੱਗੀ, ਮੋਟੀ ਚਵਾਈ ਆ। ਤੇ ਆ ਮਗਰਲੇ ਆ ਜੀ।
ਹਾਂਜੀ, ਇਹ ਮਗਰ।
ਠੀਕ ਆ, ਆ ਕਰੋ ਚੈੱਕ ਜੀ। ਠੀਕ ਆ, ਠੀਕ ਹੈ ਜੀ। ਸੋ ਅਗਲੀ ਜਿਹੜੀ ਝੋਟੀ ਵਹਿੜ ਹੈਗੀ ਆ ਦੋਸਤੋ, ਉਹ ਵੀ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ। ਸਮਾਂ ਇਸ ਵਹਿੜ ਨੇ ਲੈ ਜਾਣਾ ਜੀ, ਤੇ ਕਿੰਨਾ ਸਮਾਂ ਲੈ ਜਾਂਦੀ ਹੈ ਪੁੱਛਦੇ ਆ। ਵੀਰ ਕਮਲ, ਕੀ ਇਹਦੀ ਡਿਟੇਲ ਆ ਫਿਰ?
ਵੀਰ ਜੀ, ਇਹ ਦੂਸਰੇ ਸੂਏ ਸੂਣੀ ਆ ਵੈੜ।
ਹਾਂਜੀ।
ਵੱਡੀ ਆ, 17-18 ਕਿਲੋ ਦੁੱਧ ਦਿੰਦੀ ਹੈ। ਪਹਿਲੇ ਸੂਏ ਕੱਢਿਆ 17-18 ਕਿਲੋ ਦੁੱਧ।
ਠੀਕ ਹੈ ਜੀ।
ਹਾਂਜੀ, ਹੈ 20 ਦਿਨ ਦੀ ਕੱਚੀ, 19 ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਠੀਕ ਹੈ।
19 ਫਰਵਰੀ ਨੂੰ।
19 ਫਰਵਰੀ ਨੂੰ ਦਿਨ ਪੂਰੇ ਆ।
ਹਾਂਜੀ।
ਤੇ ਫਿਰ ਉੱਪਰ ਵੀ ਅਜੇ ਲੈ ਕੇ ਜਾਊਗੀ ਫਿਰ, ਹਨਾ?
ਉੱਪਰ ਵੀ 20 ਦਿਨ ਮੰਨ ਕੇ ਚੱਲੋ ਤੁਸੀਂ।
20 ਦਿਨ ਅੱਜ ਤੋਂ ਲੈ ਕੇ ਚੱਲ ਮੰਨੀਏ। ਠੀਕ ਹੈ,
20 ਦਿਨ ਮੰਨ ਕੇ ਚੱਲੋ। ਬਾਕੀ ਬੂਥੀ ਬਾਥੀ ਬਹੁਤ ਚੰਗੀ ਆ ਵੈੜ ਦੀ, ਜਾਤ ਨਸਲ ਦੀ ਆ ਪੂਰੀ ਵੈੜ ਬੋਦੀ ਵਾਲੀ।
ਠੀਕ ਹੈ, ਬਿਲਕੁਲ ਜੀ। ਤੋਰ ਗਏ ਵੀਰ ਜੀ ਇਹਨੂੰ ਵੀ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਸੈਕਿੰਡ ਸੂਆ ਜੀ,
ਹਾਂਜੀ, ਸੈਕਿੰਡ ਸੂਆ ਜੀ।
ਸੈਕਿੰਡ ਲੈਕਟੇਸ਼ਨ ਦੇ ਵਿੱਚ ਜਿਹੜਾ ਦੋਸਤੋ ਇਹ ਵੈੜ ਸੂਣੀ ਆ, ਤੇ ਤਕਰੀਬਨ ਅੱਜ ਤੋਂ ਤੁਸੀਂ ਅਕਾਊਂਟ ਕਰ ਲਓ 20 ਦਿਨ ਹਜੇ ਬਾਕੀ ਆ। ਠੀਕ ਆ ਜੀ। ਤੇ ਆ ਕਰੋ ਨੋਟ। ਠੀਕ ਹੈ ਜੀ। ਥਣਾ ਥੁਣਾ ਦੀ ਬਿਲਕੁਲ ਸਾਫ਼ ਆ, ਤੇ ਝੋਲੀ ਜਿਹੋ ਜਿਹੀ ਹੈਗੀ ਦੋਸਤੋ, ਵੱਟ ਬੁੱਟ ਹੈਗੇ ਆ, ਲੜ ਲੂੜ ਕਾਫੀ ਜ਼ਿਆਦਾ ਆ, ਬਿਲਕੁਲ ਤੁਸੀਂ ਦੇਖ ਰਹੇ ਹੋ। ਤੇ ਹਵਾਨਾ ਬਿਲਕੁਲ ਖੋਲ ਕੇ ਇਸ ਵੈੜ ਨੇ ਬਣਾਉਣਾ ਹੈਗਾ ਪ੍ਰੋਪਰ 20 ਦਿਨਾਂ ਦੇ ਦੌਰਾਨ। ਤੇ ਭਾਰੀ ਆ, ਵਜਨ ਵਾਲੀ ਆ ਦੋਸਤੋ, ਬਾਡੀ weight ਵਾਲੀ ਆ, ਪੂਰੀ ਹੈਵੀ ਬਾਡੀ weight ਆ। ਤੇ ਕੱਦ ਕਾਠੀ ਨਾਰਮਲ ਜਿਹੜਾ ਦੋਸਤੋ ਪਹਿਲਾਂ ਤੁਹਾਨੂੰ ਮੈਂ ਵੈੜ ਦਿਖਾਈ ਸੀਗੀ, ਬਿਲਕੁਲ ਇਕੁਅਲ ਜਿਹੜਾ ਕੱਦ ਹੈਗਾ ਇਸ ਵੈੜ ਦਾ ਵੀ। ਠੀਕ ਆ। ਤੇ ਕੋਈ ਦਰਮਿਆਨਾ ਜਾਂ ਮੀਡੀਅਮ ਹਾਈਟ ਨਹੀਂ ਹੈਗੀ, ਵਧੀਆ ਚੰਗੀਆਂ ਵੈੜਾਂ ਦੇ ਵਿੱਚ ਆ। ਇਸ 'ਤੇ ਜਿਹੜਾ ਕੱਦ ਕਾਠ ਅਕਾਊਂਟ ਕਰ ਸਕਦੇ ਜੀ। ਅੱਛਾ ਵੀਰ, ਕਿੰਨਾ ਮੁੱਲ ਇਹਦਾ?
ਮੁੱਲ ਵੀਰ ਜੀ ਵੇਖ ਲਓ, ਦੁੱਪੜਾ ਮਾੜਾ, ਵੱਡੀਆਂ ਕੋਈ ਲਿੱਸੀਆਂ ਨਹੀਂ ਹੈਗੀਆਂ।
ਬਿਲਕੁਲ।
ਇਹ ਮੁੱਲ ਤਾਂ ਜਦੋਂ ਤਿਆਰ ਹੋ ਗਈ ਉਦੋਂ ਦੇ 50-55 ਹਜ਼ਾਰ ਦੀ ਵੱਛੀ ਆ। ਹੁਣ ਆਪਾਂ ਮੁੱਲ 40,000 ਕਰਾਂਗੇ, 2000 ਛੋਟ ਕਰ ਦਾਂਗੇ, ਬਿਲਕੁਲ ਜਾਇਜ਼ ਮੁੱਲ ਆ।
ਠੀਕ ਹੈ ਜੀ। 40,000 ਦੇ ਵਿੱਚੋਂ, 40,000 ਦੇ ਵਿੱਚੋਂ 2000 ਜਿਹੜੀ ਦੋਸਤੋ ਛੋਟ ਆ, 38,000 ਵੀਰ ਦਾ ਜਿਹੜਾ ਕਹਿਣ ਦਾ ਮਤਲਬ ਹੈ ਵੀ ਯੈਸ ਨੋ ਆ।
ਹਾਂਜੀ, ਵੱਡੀਆਂ ਵੱਛੀਆਂ ਵੀ।
ਠੀਕ ਹੈ ਜੀ। ਤੇ 38,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲੂਗੀ, ਤੇ ਬਹੁਤ ਨਿੱਗਰ ਆ। ਠੀਕ ਹੈ ਜੀ।
ਹਾਂਜੀ, ਆਪਣੇ ਘਰ ਚੋਂ ਵੈੜ ਲਈ ਆ ਜੇ, ਉਦਾਂ ਲਿਆਂਦੀ ਆ।
ਤੇ ਹਾਂਜੀ,
ਦੁੱਧ ਵੀ 17-18 ਕਿਲੋ ਪੱਕਾ ਗਾਰੰਟੀ ਨਾਲ ਦਊਗੀ, ਜਾਤ ਨਸਲ ਦੀ।
ਬਿਲਕੁਲ ਜੀ।
ਹਾਂਜੀ।
ਠੀਕ ਆ। ਦੁੱਧ ਵੀ ਨਾਰਮਲ ਜੇਕਰ ਆਪਾਂ ਗੱਲ ਕਰੀਏ ਤਾਂ 15 ਤੋਂ ਪਲੱਸ, 16 ਤੋਂ ਪਲੱਸ, 16 ਤੱਕ ਵੀ।
ਹਾਂਜੀ, ਤੁਹਾਨੂੰ ਵਜਨ ਨੇ ਦੇਣਾ ਦੁੱਧ ਵੀ।
ਬਿਲਕੁਲ।
ਹਾਂਜੀ।
ਆਪ ਐਡੀ ਨਿੱਗਰ ਹੈਗੀ ਤਾਂ ਹਵਾਨਾ, ਕਿਉਂਕਿ ਇਹਨੇ ਪਤਾ ਹੈ ਵੀ ਬਹੁਤ ਵਧੀਆ ਬਣਾ ਕੇ ਤਿਆਰ ਕਰਨਾ।
ਹਾਂ, ਬਿਲਕੁਲ ਬਿਲਕੁਲ, ਬਹੁਤ ਢਿੱਲਾ ਢਿੱਲਾ ਅਜੇ।
ਵੇਖੋ ਕਿੰਨੀਆਂ ਹੋਈਆਂ ਢਿੱਲਾਂ।
ਹੂੰ ਹੂੰ ਹੂੰ। ਤੇ ਥਣ ਥੁਣ ਦੀ ਸਪੇਸ ਵੀ ਚੰਗੀ ਆ ਦੋਸਤੋ। ਠੀਕ ਆ ਜੀ, ਹਰ ਇੱਕ ਐਂਗਲ ਤੋਂ ਬਿਲਕੁਲ ਤੁਸੀਂ ਦੇਖੋ ਵੈੜ ਚੰਗੀ ਆ।
ਹਾਂਜੀ ਹਾਂਜੀ।
ਸੋ 38,000 ਦੀ ਜਿਹੜੀ ਲਾਸਟ ਲੈ ਤੇ ਆ, 40,000 ਮੁੱਲ ਆ, ਠੀਕ ਆ ਜੀ, 2000 ਵਿੱਚੋਂ ਛੋਟ ਆ। ਠੀਕ ਆ। ਕਮਲ ਵੀਰੇ, ਅਗਲੀ ਜਿਹੜੀ ਵੈੜ ਹੈਗੀ, ਇਹਦੀ ਕੀ ਡਿਟੇਲ?
ਇਹ ਵੀ ਭਾਜੀ ਦੂਸਰੇ ਸੂਏ ਸੂਣਾ ਜੇ ਵੈਰ ਨੇ, ਬਸ ਇਹ ਤਿਆਰੀਆਂ ਜੀ ਆ, 2-4 ਦਿਨ ਹੀ ਲੈਣੇ, ਹਫ਼ਤਾ ਲੈ ਜੂ ਵੱਧ ਤੋਂ ਵੱਧ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ। ਥਣ ਥੁਣ ਬਹੁਤ ਚੰਗਾ ਲੱਗਾ ਜੀ।
ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਸੂਆ ਦੂਸਰਾ ਜੀ।
ਠੀਕ ਆ, ਦੂਜਾ ਸੂਆ ਜਿਹੜਾ ਦੋਸਤੋ ਸੂਣਾ ਇਸ ਨੇ ਤੇ ਬਿਲਕੁਲ ਤਿਆਰੀ ਦੇ ਵਿੱਚ ਆ, ਠੀਕ ਆ ਜੀ। ਤੇ ਤੁਸੀਂ ਦੇਖ ਸਕਦੇ ਹੋ 2 ਤੋਂ 3 ਦਿਨ, 4 ਦਿਨ ਹੱਦ ਇੱਥੇ ਕੁ ਸਮਾਂ ਲੈ ਕੇ ਜਾਊਗੀ। ਤੇ ਓਵਰਆਲ ਚੰਗੀ ਵੈੜ ਆ। ਥਣਾ ਥੁਣਾ ਦੀ ਜਿਹੜੀ ਆ ਗਈ ਸਪੇਸ ਬਹੁਤ ਸੋਹਣੀ ਹੈਗੀ ਆ ਤੇ ਥਣ ਵੀ ਜਿਹੜਾ ਬਿਲਕੁਲ ਮੁੱਠੀ ਵਾਲਾ ਮੋਟਾ ਥਣ ਆ, ਠੀਕ ਆ ਜੀ। ਤੇ ਚਵਾਈ ਜਿਹੜੀ ਨਾਰਮਲ ਇਹੋ ਜਿਹੇ ਪਸ਼ੂ ਆ ਦੋਸਤੋ ਪੋਲੀ ਕਰਾਉਂਦੇ ਆ, ਠੀਕ ਆ। ਵੀਰ ਕਮਲੇ ਵੀ ਕੱਢੋ ਬਾਹਰ, ਵਿਖਾ ਦਈਏ ਇੱਧਰ। ਠੀਕ ਆ, ਹਵਾਨੇ ਦੀ ਜਿਹੜੀ ਤਾਂ ਦੋਸਤੋ ਤਿਆਰੀ ਆ, ਉਹ ਜੇਕਰ ਆਪਾਂ ਅੱਜ ਦੇਖਦੇ ਹਾਂ ਤੇ ਬਹੁਤ ਸੋਹਣੀ ਆ, ਤੇ ਜੇਕਰ 4 ਦਿਨ ਹੋਰ ਲੈ ਜਾਂਦੀ ਹੈ ਵੈੜ ਤੇ ਤੁਸੀਂ ਜੱਜਮੈਂਟ ਕਰ ਸਕਦੇ ਹੋ, ਹੋਰ ਵੀ ਜਿਹੜਾ ਦੋਸਤੋ ਸੋਹਣਾ ਹਵਾਨਾ ਬਣਾ ਲੈਣਾ 3-4 ਦਿਨਾਂ ਦੇ ਦੌਰਾਨ ਵੀ। ਤੇ ਇਹ ਕ੍ਰੋਸ ਅੰਗ ਦੇ ਵਿੱਚ ਆ ਗਈ ਸਾਹੀਵਾਲ ਦਾ ਜੀ।
ਹਾਂਜੀ ਹਾਂਜੀ। ਕਰੋ ਸੰਗ ਦੇ ਵਿੱਚ ਬਹੁਤ ਚਮਕ ਚਮਕ ਵਾਲੀ ਵੱਛੀ ਆ, ਚੰਗੀ ਸੋਹਣੀ ਆ
ਠੀਕ ਆ ਜੀ। ਹਾਂ ਹਾਂ, ਸੋਹਣੀ ਆ, ਓਵਰਆਲ ਬਹੁਤ ਸ਼ਾਈਨ ਕਰਦੀ ਪਈ ਆ। ਤੇ ਬਲੈਕ ਦੇ ਵਿੱਚ ਜਿਹੜੀ ਦੋਸਤੋ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਜਿਹੜੀ ਇਹ ਵੈੜ ਆ। ਤੇ ਕਮਲ ਵੀਰੇ, ਫਿਰ ਕੀ ਇਹਦਾ ਲੈ ਦੇ ਆ?
ਜੀ। ਦੁੱਧ ਦੇ ਵੀ 15 ਪਲੱਸ ਹੀ ਜਾਊਗੀ ਜੀ।
ਠੀਕ ਹੈ ਜੀ,
ਬਾਕੀ ਲੈਣ ਦੇਣ ਵੀਰ ਜੀ 40,000 ਚੋਂ 2000 ਛੱਡ ਦਾਂਗੇ, 38,000 ਦੀ ਦੇ ਦਾਂਗੇ, ਬਿਲਕੁਲ ਜਾਇਜ਼ ਮੁੱਲ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
40,000 ਦੇ ਵਿੱਚੋਂ ਜਿਹੜਾ ਦੋਸਤੋ 2000 ਮਾਨਤਾਨ ਹੋ ਜਾਣਾ, ਵੈੜ ਇਹ ਵੀ ਤੁਹਾਨੂੰ 38,000 ਦੇ ਵਿੱਚ ਮਿਲ ਜਾਣੀ ਹੈ। ਉੱਪਰੋਂ ਵੇਖੋਗੇ ਵੈੜ ਤਾਂ ਵੀ ਬਹੁਤ ਸੋਹਣੀ ਹੈਗੀ ਆ, ਬਾਕਮਾਲ ਦੀ ਹੈ, ਸ਼ਾਈਨਿੰਗ ਸ਼ੂਨਿੰਗ ਪੂਰੀ ਹੈਗੀ ਆ ਵੈੜ ਦੀ, ਹੇਅਰ ਗਰੋਥ ਬਹੁਤ ਸੋਹਣੀ ਆ। ਤੇ ਥੱਲੇ ਹਵਾਨੇ ਵਾਲੇ ਪਾਸੇ ਵੇਖੋਗੇ ਤੇ ਜੇਕਰ ਢਿੱਲ ਦੇਖੀਏ ਤੇ ਬਾਈ ਕਮਲ ਮਾੜਾ ਜਿਹਾ ਦਿਖਾ ਦਿਓ ਮਾੜਾ, ਢਿੱਲ ਵੀ ਹੈਗੀ ਆ ਯਾਰ।
ਹਾਂਜੀ ਹਾਂਜੀ।
ਹਾਂ, ਆਹ ਦੇਖੋ ਜੀ, ਠੀਕ ਆ, ਢਿੱਲ ਹੈਗੀ ਆ ਦੋਸਤੋ, 3-4 ਦਿਨ ਹਜੇ ਲੈ ਜਾਂਦੀ ਆ, ਠੀਕ ਆ।
ਦੇਖੋ ਕਿੰਨੀ ਢਿੱਲ ਆ, ਬਹੁਤ ਜ਼ਿਆਦਾ ਢਿੱਲ ਆ, ਵੱਧ ਹੀ ਲੈ ਜਾਓ।
ਹੋ ਸਕਦਾ ਵੀ ਕੋਈ ਵੱਧ ਵੀ ਲੈ ਜਾਏ, ਕੋਈ ਲਿਖਤੀ ਤੌਰ ਤੇ ਜਦੋਂ ਵਪਾਰ ਦੀ ਲੈਣ ਆ, ਕੋਈ ਲਿਖੇ ਨਹੀਂ ਹੁੰਦੇ ਦਿਨ, ਹੋ ਸਕਦਾ ਵੀ ਉੱਪਰ ਵੀ ਲੈ ਜੇ। ਤੇ ਥਣ ਥੁਣ ਵੀ ਚੰਗਾ ਲੱਗਾ ਹੈਗਾ, ਆਹ ਕਰੋ ਚੈੱਕ। ਬਾਕੀ ਸਾਹੀਵਾਲ ਦਾ ਜਿਹੜਾ ਥਣ ਆ ਦੋਸਤੋ ਨਾਰਮਲ ਵਧੀਆ ਹੁੰਦਾ, ਮੋਟੇ ਥਣ ਲੱਗੇ ਹੁੰਦੇ ਆ ਸਾਹੀਵਾਲ ਨੂੰ। ਤੇ ਬਾਕੀ ਹੋ ਜੂ ਲਾਸਟ 38 ਦਾ ਨਾ ਜੀ ਲੈ ਦੇ,
ਹਾਂਜੀ, ਲਾਸਟ ਹੋ ਜਾਊਗੀ, ਥੋੜਾ ਬਹੁਤਾ ਕਰ ਦਾਂਗੇ ਛੋਟ ਛਾਟ ਵਿੱਚੋਂ ਵੀ। ਜਦੋਂ ਆਏ ਤਾਂ ਮਾਨ ਤੇ ਤੁਹਾਨੂੰ ਪਤਾ ਫਿਰ ਕਰਨਾ ਹੀ ਪੈਂਦਾ ਵਾ।
ਬਾਕੀ 38 ਦਾ ਕਰਨਾ ਪੈਂਦਾ ਜੀ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ, 38 ਦੇ ਵਿੱਚੋਂ ਵੀ ਜਿਹੜਾ ਦੋਸਤੋ ਤੁਸੀਂ ਥੋੜਾ ਬਹੁਤਾ ਜਿਹੜੀ ਗੁੰਜਾਇਸ਼ ਹੋਊਗੀ ਉਹ ਮੌਕੇ ਦੀ ਹੋਵੇਗੀ ਜਦੋਂ ਤੁਸੀਂ ਘਰ ਵਿਜ਼ਿਟ ਕੀਤੀ। ਇਸ ਤੋਂ ਜਿਹੜੀ ਨੈਕਸਟ ਵੈੜ ਤੁਹਾਨੂੰ ਦਿਖਾਉਣੀ ਹੈ, ਲਾਲ ਆ ਜਾਂਦੀ ਆ।
ਇਹ ਵੀ ਕ੍ਰੋਸਿੰਗ ਦੇ ਵਿੱਚ ਹੀ ਆ। ਠੀਕ ਆ ਜੀ, ਇਹ ਵੀ ਥੋੜਾ ਕ੍ਰੋਸਿੰਗ ਆ ਗਿਆ ਵੀ ਜਰਸੀ ਦਾ ਕ੍ਰੋਸ।
ਹਾਂਜੀ, ਇਹ ਜਰਸੀ ਦਾ ਕ੍ਰੋਸ ਆ ਗਿਆ ਜੀ।
ਠੀਕ ਆ, ਜਰਸੀ ਦਾ ਕ੍ਰੋਸ ਆ ਗਿਆ।
ਹਾਂਜੀ ਹਾਂਜੀ।
ਤੇ ਇਹਦੀ ਫਿਰ ਵੀਰ ਜੀ ਕੀ ਡਿਟੇਲ ਆ ਹੁਣ?
ਇਹ ਵੀਰ ਜੀ ਤੀਸਰੇ ਸੂਏ ਸੂਈ ਹੈ ਗਾਂ।
ਅਜੇ ਸੂਣਾ ਜੀ?
ਹਾਂਜੀ, ਸੂਣ ਵਾਲੀ ਹੈ ਜੀ।
ਠੀਕ ਆ ਜੀ।
ਇਹ ਵੀ ਦੁੱਧ 14-15 ਕਿਲੋ ਕ੍ਰੋਸ ਕੱਢੂਗੀ। ਬਹੁਤ ਥਣ ਲੇਵੇ ਵਾਲੀ ਆ ਗਾਂ।
ਠੀਕ ਆ ਜੀ। ਠੀਕ ਆ।
ਹਾਂਜੀ ਹਾਂਜੀ।
ਜਰਸੀ ਤੇ ਸਾਹੀਵਾਲ ਦਾ ਜਿਹੜਾ ਦੋਸਤੋ ਤੁਸੀਂ ਕ੍ਰੋਸ ਮੰਨ ਸਕਦੇ ਜੇ।
ਵੱਡੀ ਗਾਂ ਵੇਖ ਲਓ ਪਿੱਠ ਪੁੜੇ।
ਤੇ ਵੱਡੀ ਆ, ਕੱਦ ਕਾਠੀ ਜਿਹੜਾ ਤੁਸੀਂ ਵੇਖੋਗੇ ਵੱਡੀ ਆ। ਨਾਰਮਲੀ ਜੇਕਰ ਆਪਾਂ ਇਕੱਲੀ ਜਰਸੀ ਬਰੀਡ ਦੀ ਗੱਲ ਕਰ ਲਈਏ, ਚਾਹੇ ਹਿਮਾਚਲ ਦੀ ਚਾਹੇ ਪੰਜਾਬ ਦੀ, ਤਾਂ ਚਲੋ ਉਹ ਵੱਡੀ ਹੁੰਦੀ ਹੈ ਕੱਦ ਕਾਠ ਦੇ ਵਿੱਚ। ਜਰਸੀ ਜਿਹੜੀ ਆ ਹਿਮਾਚਲ ਦੀ ਥੋੜੀ ਛੋਟੀ ਕੱਦ ਦੀ ਹੁੰਦੀ ਆ, ਪਰ ਇਹ ਜਰਸੀ ਜਿਹੜੀ ਆ ਤੇ ਸਾਹੀਵਾਲ ਦਾ ਕ੍ਰੋਸ ਆ। ਜਿਹੋ ਜਿਹੀ ਸਾਹੀਵਾਲ ਦੀ ਵਹਿੜ ਹੁੰਦੀ ਆ ਹਾਈਟ ਕੱਦ ਦੀ, ਓਨੀ ਲੰਬਾਈ ਆ, ਓਨੀ ਜਿਹੜੀ ਉਚਾਈ ਹੈਗੀ ਵਹਿੜ ਦੀ। ਤੇ ਫੇਸ ਦੀ ਕੁਆਲਿਟੀ ਸੋਹਣੀ ਆ, ਬੇਸ਼ੱਕ ਤੁਸੀਂ ਵੇਖ ਕੇ ਚੈੱਕ ਕਰੋ। ਠੀਕ ਆ। ਆਹ ਫੇਸ ਤੋਂ ਜੇ ਤੇ ਥਣ ਥੂਣ ਜਿਹੜਾ ਦੋਸਤੋ ਨਾਰਮਲੀ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਵੀ ਜੇਕਰ ਸਾਹੀਵਾਲ ਦੀ ਗੱਲ ਕਰੀਏ ਤਾਂ ਛੋਟਾ ਜਿਹਾ ਥਣ ਸਾਹੀਵਾਲ ਦੇ ਵਿੱਚ ਬਹੁਤ ਘੱਟ ਹੁੰਦਾ, ਲੰਬਾ ਥਣ, ਮੁੱਠੀ ਵਾਲਾ ਥਣ। ਤੇ ਹਵਾਨਾ ਜਿਹੜਾ ਤੁਸੀਂ ਅੱਜ ਵੇਖ ਸਕਦੇ ਹੋ, ਠੀਕ ਆ ਜੀ, ਬਿਲਕੁਲ ਧੁੰਨ ਵਾਲੀ ਸਾਈਡ ਤੋਂ ਲੈ ਕੇ ਤੇ ਆ ਸੂਹ ਵਾਲੇ ਪਾਸੇ ਤੱਕ ਜਿਹੜੀ ਹਵਾਨੇ ਦੀ ਬਣਤਰ ਆ ਉਹ ਬਣ ਕੇ ਅੱਜ ਦੇ ਸਮੇਂ ਤਿਆਰ ਆ ਤੇ ਦਿਨ ਹਜੇ ਵੀ ਲੈ ਕੇ ਜਾਂਦੀ ਆ। ਕਿੰਨੇ ਕੁ ਵੈਸੇ ਵੀਰ ਸੰਭਾਵਨਾ ਹੈਗੀ ਹਜੇ ਹੋਰ?
ਮੈਂ ਆਪਣਾ ਵੀ ਢਿੱਡ ਪੁੜੇ ਪੜੇ ਨੇ ਖਿੱਚੇ ਇਹਨੇ, ਦਿਨ ਭਾਵੇਂ 7-8 ਲੈ ਜੇ।
7-8 ਲੈ ਜੂਗੀ।
ਹਾਂਜੀ ਹਾਂਜੀ, 7-8 ਦਿਨ ਲੈ ਜੂਗੀ।
ਠੀਕ ਆ, ਠੀਕ ਆ ਜੀ।
ਹਾਂਜੀ।
ਆਹ ਵੇਖੋ ਜੀ, ਠੀਕ ਆ, 7-8 ਜਿਹੜੇ ਦਿਨ ਦੋਸਤੋ ਹਜੇ ਲੈ ਜਾਣੇ ਇਸ ਨੇ, ਤੇ ਹੋ ਸਕਦਾ ਵੀ ਕੋਈ 2 ਦਿਨ ਘੱਟ ਵੀ ਹੋ ਸਕਦਾ ਕੋਈ, ਹਨਾ, ਕੋਈ ਪੱਕਾ ਨਹੀਂ।
ਹਾਂ, 2 ਦਿਨ ਬਾਅਦ ਵੀ ਗੱਡੀ ਗੁੱਡੀ ਤੇ ਚੜਿਆ ਕਈ ਵਾਰੀ ਹੋ ਜਾਂਦਾ ਵਾਧਾ ਘਾਟਾ।
ਬਿਲਕੁਲ ਜੀ।
ਬਾਕੀ ਜੋ ਦਿਨਾਂ ਤੇ ਗੱਲ ਆ ਜਾਏ ਦੋਵਾਂ ਚੌਹਾਂ ਤੇ, ਫੇਰ ਨਹੀਂ ਕੋਈ ਗੱਲ ਤਾਂ ਠਾਂ ਹੁੰਦੀ।
ਕਮਲ ਵੀਰੇ ਖੋਲ ਕੇ ਵੀ ਦਿਖਾਈਏ ਬਾਹਰ ਮਾੜਾ ਤਸੱਲੀ ਦੇ ਨਾਲ। ਵੈੜ ਇਹ ਵੀ ਚੰਗੀ ਹੈ ਦੋਸਤੋ, ਤਿਆਰੀ ਦੇ ਵਿੱਚ ਹੀ ਸਮਝੋ ਤੁਸੀਂ, ਦਿਨ ਬੇਸ਼ੱਕ 5-7 ਦਿਨ 8 ਦਿਨ ਹਜੇ ਲੈ ਕੇ ਜਾਊਗੀ। ਤੇ ਲੇਵੇ ਦੀ ਵੀ ਜਿਹੜੀ ਕਿਆ ਬਾਤ ਆ ਜੀ, ਆਹ ਵੇਖੋ। ਬਾਕੀ ਜਿਹੜਾ ਦੋਸਤੋ ਨਾਰਮਲੀ ਜੇਕਰ ਆਪਾਂ ਕਾਊਂਟ ਕਰੀਏ ਨਾ, ਦੁੱਧ ਹੋਰਾਂ ਵਹਿੜਾਂ ਦੇ ਕੰਪੇਅਰ ਕਰੀਏ ਤਾਂ ਦੁੱਧ ਸੰਘਣਾ ਹੁੰਦਾ, ਚੰਗੀ ਫੈਟ ਵਾਲਾ ਹੁੰਦਾ, ਇਹ ਤਾਂ ਸਾਰੇ ਵੀਰ ਜਾਣਦੇ ਹੀ ਹੋ। ਤੇ ਦੁੱਧ ਵੀ ਜਿਹੜਾ ਤਕਰੀਬਨ ਹਜੇ ਬਣਾ ਥਣਾ ਪਿਆ ਵੀ 12-14 ਲੀਟਰ ਵੈਸੇ ਨਾਰਮਲ ਵੀ ਚਵਾ ਸਕਦੀ ਹੈ ਵੀਰ। ਕੀ ਕਹਿਣੇ ਆ ਬਈ ਕਮਲ?
ਹਾਂਜੀ ਵੀਰ ਜੀ, ਦੁੱਧ ਦੇ 15 ਕਿਲੋ ਚਵਾ ਜੂਗੀ।
ਹਾਂਜੀ
ਥਣ ਲੇਵੇ ਵਾਲੀ ਆ, ਤੁਹਾਨੂੰ ਪਤਾ ਅੱਜ ਕੱਲ ਫੀਡਾਂ ਫੂਡਾਂ ਵਧੀਆ ਆ ਗਈਆਂ ਵਾ, ਸਾਰੀਆਂ ਕੁਆਲਿਟੀ ਦੀਆਂ ਚੀਜ਼ਾਂ ਲੋਕਾਂ ਦੀ ਜਾਣਕਾਰੀ ਹੋ ਗਈ ਆ ਪਾਉਣ ਦੀ।
ਬਿਲਕੁਲ। ਹਾਂਜੀ ਹਾਂਜੀ
ਬਾਕੀ ਦੁੱਧ ਸੇਵਾ ਨਹੀਂ ਚਵਾਇਆ ਜਾਣਾ, ਸੇਵਾ ਕਰੋਗੇ ਤੇ ਦੁੱਧ ਚੋਗੇ ਤੇ ਥੱਲੇ, ਉੱਦਾਂ ਦੁੱਧ ਨਹੀਂ ਜੇ ਦਿੰਦੀਆਂ ਇਹ ਗਾਵਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਵੀ ਗੱਲ ਜ਼ਰੂਰੀ ਆ।
ਸਾਂਭ ਸੰਭਾਲ ਤੇ ਸੇਵਾ ਜਿਹੜੀ ਆ ਉਹ ਖਾਸ ਤੌਰ ਤੇ ਜਿਹੜੀ ਆ ਡਿਪੈਂਡ ਕਰਦੀ ਆ ਦੁੱਧ ਜਦੋਂ ਆਪਾਂ ਚੁਆਈ ਕਰਦੇ ਆ ਵੀ ਕਿੰਨਾ ਕੁ।
ਬਾਕੀ ਥਣਾ ਦੀ ਤੇ ਪਿੱਛੇ ਦੀ ਵੀਰ ਜੀ ਫੁੱਲ ਗਰੰਟੀ ਹੋਊਗੀ, ਕਿਉਂਕਿ ਆਨਲਾਈਨ ਵੀ ਜਦੋਂ ਕੰਮ ਕਰਨਾ ਫਿਰ ਗਰੰਟੀਆਂ ਦੇਣੀਆਂ ਪੈਣੀਆਂ।
ਬਿਲਕੁਲ।
ਹਾਂਜੀ ਹਾਂਜੀ, ਜੇ ਮੇਰੀ ਗੱਲ ਸੁਣੋ, ਕਹੀਏ ਵੀ ਇੱਥੇ ਆਣ ਕੇ ਪਾਸ ਕਰਕੇ ਲੈ ਜਾਓ, ਚੋ ਕੇ ਲੈ ਜਾਓ, ਫਿਰ ਤਾਂ ਫਿਰ ਜਿਹੜਾ 200, 250, 300 ਕਿਲੋਮੀਟਰ ਇੱਥੇ ਆਊਗਾ, ਉਹਨੂੰ ਕੀ ਫਾਇਦਾ ਹੋਇਆ ਫਿਰ ਆਨਲਾਈਨ ਲੈਣ ਦਾ?
ਹਾਂਜੀ।
ਉਹ ਆਪਣੇ ਕਿਤੋਂ ਲੈ ਲੇ ਲਾਗੂ।
ਸਹੀ ਹੈ ਜੀ, ਸਹੀ ਹੈ। ਬਿਲਕੁਲ।
ਹਾਂਜੀ ਹਾਂਜੀ।
ਗੱਲ ਇਸ ਤਰ੍ਹਾਂ ਵੀ ਦੋਸਤੋ ਵੀ ਵੀਰ ਨੇ ਇੱਕ ਗੱਲ ਕਹਿ ਤੀ ਹੈ ਵੀ ਜੇਕਰ ਦਾ ਵੀ ਆਪਾਂ ਆਨਲਾਈਨ ਚੀਜ਼ ਵੇਚਦੇ ਆ ਤਾਂ ਪੂਰੀ ਤਸੱਲੀ ਵਾਲੀ ਚੀਜ਼ ਹੋਊਗੀ। ਜੇ ਚਾਰਾਂ ਪੰਜਾਂ ਵਿੱਚੋਂ ਕੋਈ ਇੱਕ ਅੱਧਾ ਕੋਈ ਡਿਫੈਕਟ ਵਾਲਾ ਪਸ਼ੂ ਹੈ, ਉਹਨੂੰ ਇੱਕ ਸਾਈਡ ਤੇ ਕਰ ਦਾਂਗੇ, ਉਹਨੂੰ ਆਪਾਂ ਵੀਡੀਓ 'ਚ ਕਦੀ ਨਹੀਂ ਪਾਉਂਦੇਗੇ। ਠੀਕ ਆ। ਸੋ ਚਾਹਵਾਨ ਵੀਰ ਜਦੋਂ ਤੁਸੀਂ ਖਰੀਦਦੇ ਹੋ ਨਾ, ਇੱਕ ਵਿਸ਼ਵਾਸ ਤੇ ਖਰੀਦਦੇ ਹੋ ਚੀਜ਼ ਵੀ ਜੇਕਰ ਆਪਾਂ ਆਨਲਾਈਨ ਸੌਦਾ ਕਰੀਏ ਤੇ ਅੱਗੋਂ ਬੰਦਾ ਗਰੰਟੀ ਦੇ ਰਿਹਾ ਜਾਂ ਨਹੀਂ ਦੇ ਰਿਹਾ, ਕੁਛ ਨਾ ਕੁਛ ਵੀ ਤਾਂ ਚੁੱਕ ਰਿਹਾ, ਚੁੱਕੇਗਾ ਗਰੰਟੀ ਜਾਂ ਨਹੀਂ ਚੁੱਕੇਗਾ। ਠੀਕ ਹੈ ਜੀ, ਇਹ ਹਰ ਇੱਕ ਦੇ ਵੀਰਾਂ ਦੇ ਮਨ ਦੇ ਵਿੱਚ।
ਨਹੀਂ, ਇਹ ਤਾਂ ਮੇਨ ਵੀਰ ਜੀ ਬਾਕੀ ਥਣ ਦੀ ਤੇ ਪਿੱਛੇ ਦੀ ਚਾਹੀਦੀ ਵੀ ਆ ਨਾ, ਹਨਾ।
ਬਿਲਕੁਲ।
ਜਦੋਂ ਤੁਸੀਂ ਮੈਂ ਹੀ ਕਿਸੇ ਕੋਲ ਡੰਗਰ ਲੈਣਾ ਵਾ, ਜੇ ਕਹਿਣਾ ਵੀ ਤੁਸੀਂ ਕੋਈ ਨਹੀਂ ਭੇਜ ਦਿਓ, ਤੇ ਫਿਰ ਜੇ ਥਣ ਹੀ ਬੰਦ ਹੋਣ ਜਾਂ ਪਿੱਛਾ ਮਾਰਦੀ ਹੋਵੇ ਤੇ ਉਹ ਤੇ ਉਹਦੀ ਜ਼ਿੰਮੇਵਾਰੀ ਆ ਨਾ।
ਹਾਂਜੀ ਹਾਂਜੀ ਹਾਂਜੀ। ਉਹਦੀ ਜ਼ਿੰਮੇਵਾਰੀ
ਤੇ ਉਹ ਦੁੱਧ ਨਾ ਹੋਏ, ਕਿਲੋ ਵਾਜੇ ਘਟ ਜੇ, ਹਨਾ, ਉਹ ਸੇਵਾ ਦਾ।
ਘੱਟ ਜੇ।
ਬਾਕੀ ਡੰਗਰ ਵੀ ਜੋ ਹੈਗਾ ਉਹ ਵੇਖ ਲੈਣਾ।
ਹੂੰ ਬਿਲਕੁਲ।
ਬਾਕੀ ਇਹ ਦੋ ਚੀਜ਼ਾਂ ਜਿਹੜੀਆਂ ਇਹਨਾਂ ਦੀ ਗਰੰਟੀ ਫੁੱਲ ਚਾਹੀਦੀ।
ਆ ਹੁਣ ਆਪਾਂ ਵੀਰ ਜੀ ਭਰਿਆ ਭਾਂਡਾ ਹੈ, ਹੁਣ ਆਪਾਂ ਇਹਨੂੰ ਕਹਿ ਦਿੱਤਾ ਵੀ ਇਹ 14 ਚ ਪਾ ਦੂ, ਹੋ ਸਕਦਾ ਵੀ ਇਹ 12 ਚ ਪਾਵੇ, ਪਰ ਇਹਨਾਂ ਕੋਈ ਹੋਰ ਮੁਸ਼ਕਲ ਨਾ ਹੋਵੇ ਪਸ਼ੂ ਨੂੰ ਹੋਰ।
ਹਾਂ ਬਿਲਕੁਲ। ਹਾਂਜੀ ਹਾਂਜੀ। 12, ਹਾਂ ਬਿਲਕੁਲ, ਹਾਂ ਮੁਸ਼ਕਲ ਨਾ ਹੋਵੇ, ਬਸ ਬਸ।
ਹਾਂ ਬਿਲਕੁਲ ਜੀ। ਤੇ ਠੀਕ ਆ ਵੀਰੋ, ਜ਼ਰੂਰ ਨੋਟ ਕਰ ਲਿਓ। ਤੇ ਵੀਰ ਇਹਦਾ ਸਾਹੀਵਾਲ ਦਾ ਕਿੰਨਾ ਲਾਸਟ ਲੈ ਦੇ ਰੱਖਿਆ
ਵੀਰ ਜੀ, ਦੇ ਦੇਣ ਵਾਲੀ ਗੱਲ ਕਰੀਏ, ਹਾਂ ਮੁੱਲ ਭਾਵੇਂ 40 ਕਰੀਏ, 35,000 ਦੀ ਛੱਡ ਦਾਂਗੇ।
ਆਪਾਂ, ਜਿਹੜਾ ਵੀ ਦੇ ਹੀ ਦੇਣੀ ਆਪਾਂ ਕਿਸੇ ਵੀਰ ਨੂੰ?
ਭਾਵੇਂ ਉੱਦਾਂ ਭਾਵੇਂ 45 ਕਰ ਲਈਏ, 40 ਦੀ ਵੀ ਵੱਛੀ ਵਿਕਦੀ ਆ, ਪਰ ਜਿਹੜਾ ਬਿਲਕੁਲ ਦੇਣ ਲੈਣ ਵਾਲਾ ਮੁੱਲ।
35,000 ਦੇ ਜੀ। ਠੀਕ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਭਾਵੇਂ 40,000 ਵੀਰਾਂ ਦਾ ਡਿਮਾਂਡ ਕਰਾ, ਜਦੋਂ ਮੁੱਲ ਕਰਾਉਣਾ ਹੋਵੇ ਜਾਂ ਡਿਮਾਂਡ ਕਰਾਉਣੀ ਵੀ 40,000 ਆ, ਤੇ 35,000 ਜਿਹੜਾ ਲਾਸਟ ਲੈ ਦੇ ਆ। ਠੀਕ ਹੈ ਜੀ, ਯੈਸ ਨੋ ਆ। ਠੀਕ ਹੈ ਜੀ, ਬਿਲਕੁਲ ਧਿਆਨ ਦੇ ਵਿੱਚ ਰੱਖ ਲਿਓ। ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਤੁਹਾਨੂੰ ਵੈੜ ਦਿਖਾਉਣੀ ਆ, ਉਹ ਵੀ ਆਪਾਂ ਵੀਰ ਤੋਂ ਪੁੱਛ ਲੈਂਦੇ ਆ, ਸਮਾਂ ਹਜੇ ਵੀ ਲੈ ਕੇ ਜਾਂਦੀ ਪਈ ਹੈ। ਠੀਕ ਆ, ਵੈੜ ਚੰਗੀ ਆ, ਮੈਨੂੰ ਲੱਗਦਾ ਵੀ ਆਪਾਂ ਪਹਿਲਾ ਸੂਆ ਸੂਣੀ ਹੈ।
ਚਾਰ ਦੰਦ ਵਿੱਚ।
ਚੌਗੀ ਆ ਮੂੰਹੋਂ।
ਹਾਂਜੀ ਹਾਂਜੀ। ਚਲੋ
ਠੀਕ ਆ, ਮੂੰਹੋਂ ਚੌਗੀ ਆ। ਪਹਿਲਾਂ ਜਿਹੜੀ ਭਲੂਣ ਦੋਸਤੋ ਇਹ ਵੈੜੀ ਸੂਣੀ ਆ, ਤੇ ਵੈੜ ਤੁਸੀਂ ਵੇਖ ਕੇ ਚੈੱਕ ਕਰੋ। ਠੀਕ ਆ ਜੀ, ਕੱਦ ਕਾਠੀ ਵੀ ਸੋਹਣਾ ਹੈਗਾ ਜੇਕਰ ਆਪਾਂ ਉਮਰ ਦੇ ਹਿਸਾਬ ਨਾਲ ਦੇਖੀਏ। ਹਜੇ ਆਉਣ ਵਾਲੇ ਸਮੇਂ ਦੇ ਦੌਰਾਨ ਜਿਹੜਾ ਦੋਸਤੋ ਹਜੇ ਵਧਣਾ ਹੈ ਵੈੜ ਨੇ, ਤੇ ਕੋਈ ਗੱਲ ਨਹੀਂ ਜੀ।
ਪੰਜ ਮਾਰਦੀ
ਆਹ ਕਰੋ ਚੈੱਕ। ਠੀਕ ਆ, ਬਿਲਕੁਲ ਘੋਨੀ ਆ ਸਿਰੋਂ ਜੇਕਰ ਤੇ ਦੇਖੀਏ, ਬਿਲਕੁਲ ਘੋਨੀ ਵੈੜ ਆ, ਤੇ ਪਹਿਲਾ ਸੂਆ ਸੂਣ ਜਾ ਰਹੀ ਹੈ ਤੇ ਦੰਦੋਂ ਚੌਗੀ ਆ। ਅੱਛਾ ਵੀਰ, ਕਿੰਨੇ ਕੁ ਦਿਨ ਹਜੇ ਬਾਕੀ ਹੈ?
ਵੀਰ ਜੀ, 15 ਦਿਨ ਪੂਰੇ ਇਹਨੇ ਲੈਣੇ ਆ ਜੀ। 15 ਤੋਂ 16 ਵੀ ਕਰ ਸਕਦੀ, 17 ਵੀ ਕਰ ਸਕਦੀ, 14 ਵੀ ਕਰ ਸਕਦੀ।
ਹਾਂ
ਹਾਂ, ਆਈਡੀਆ ਸਾਡਾ ਵੀ 15 ਦਿਨਾਂ ਨੂੰ ਵੱਛੀ ਸੂਪ, ਅਜੇ ਗੂੰਦ ਆਉਂਦੀ ਪਈ ਆ।
ਠੀਕ ਆ, ਹਜੇ ਮਤਲਬ ਕਿ ਸ਼ਾਇਦ ਹੀ ਆਉਂਦਾ ਪਿਆ ਜੀ, ਫਿਰ 15 ਕੁ ਦਿਨ ਦਾ ਸਮਾਂ ਪਿਆ ਹੈ।
ਹਾਂਜੀ ਹਾਂਜੀ। ਸ਼ਾਇਦ ਹੀ ਆਉਂਦਾ ਪਿਆ। 15 ਦਿਨ, ਹਾਂਜੀ ਹਾਂਜੀ, ਲੈ ਜੀ।
ਬਿਲਕੁਲ। ਬਾਕੀ ਥਣ ਥੁਣ ਦੀ ਵੀਰੇ ਟਿਪ ਟੁੱਪ ਕੇ ਨਹੀਂ, ਬਿਲਕੁਲ ਐਂ ਤਸੱਲੀ ਹੈ
ਥਾਣਾ ਤੇ ਥਾਣਾ ਦੀ ਤੇ ਪਿੱਛੇ ਦੀ ਗਰੰਟੀ ਮੇਰੀ, ਬਾਕੀ ਮੈਨੂੰ ਪਤਾ ਕਿੰਨੇ ਦੁੱਧ ਕਿੰਨਾ ਦੇਣਾ, ਕਿ ਕਿੱਦਾਂ ਕਰਨਾ, ਕੀ ਕਰਨਾ, ਕੀ ਨਹੀਂ ਕਰਨਾ ਬਾਕੀ।
ਜੀ। ਜੀ ਜੀ ਜੀ।
ਹਾਂਜੀ, ਜਿਹੜੀਆਂ ਮੇਨ।
ਸੋ ਦੋਸਤੋ ਜ਼ਰੂਰ ਨੋਟ ਕਰ ਲਿਓ, ਪਿੱਛੇ ਦੀ ਤੇ ਥਣਾਂ ਦੀ, ਚਾਰੇ ਥਣਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਿਫੈਕਟ ਹੋਇਆ, ਚਾਹੇ ਪਿੱਛੇ ਦੀ ਪ੍ਰੋਬਲਮ ਹੋਈ, ਵੀਰਾਂ ਦਾ ਵੀ ਆਪਣੀਆਂ ਚੀਜ਼ਾਂ ਦੀ ਗਰੰਟੀ ਆ। ਦੁੱਧ ਦੋਸਤੋ ਅੱਗੇ ਪਾਏ ਦਾ ਤੇ ਬਾਕੀ ਕਰਮਾਂ ਦਾ ਦੁੱਧ ਆ, 10 ਵੀ ਚੋਲਿਓ, 11 ਵੀ ਚੋਲਿਓ, 8 ਵੀ ਚੋਲਿਓ। ਠੀਕ ਹੈ ਜੀ, ਇਹ ਸੇਵਾ ਦਾ ਬਾਕੀ ਦੁੱਧ ਆ।
ਤੇ ਪਹਿਲਾਂ ਵੀ ਆਪਾਂ ਜ਼ਿਕਰ ਕਰ ਚੁੱਕੇ ਇਸ ਗੱਲ ਦੇ ਬਾਰੇ। ਅੱਛਾ ਵੀਰ ਕਮਲ, ਇਹਦਾ ਲੈਣ ਦੇਣ ਕਿੰਨਾ ਕੁ?
ਵੀਰ ਜੀ, ਇਹਦਾ ਲੈਣ ਦੇਣ ਬਿਲਕੁਲ ਜਿਹੜਾ ਵਾ ਮੁੱਲ 32,000 ਆ।
ਹਾਂਜੀ।
30,000 ਚ 2000 ਛੱਡ ਦੂੰ, 28,000 ਦੀ ਵੱਛੀ ਦੇਵਾਂਗੇ। ਵੇਖ ਲਓ, 35,000 ਦੀ ਵੱਛੀ ਆ ਤਿਆਰ ਹੋ ਕੇ। ਮਤਲਬ ਸੋਹਣੀ ਸੁਨੱਖੀ ਆ, ਚਾਰ ਦੰਦ ਵੱਛੀ ਆ।
ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਦੋਸਤੋ, 28,000 ਦੀ ਲਾਸਟ ਲੈ ਦੇ ਆ ਤੇ ਦਿਨ ਹਜੇ 15 ਲੈ ਗਏ, ਘੱਟੋ ਘੱਟ ਵੀ 15 ਲੈ ਜਾਊਗੀ। ਤੇ ਇਹਨੂੰ ਖੋਲ ਕੇ ਵੀਰ ਬਾਹਰ ਤੋਰ ਕੇ ਦਿਖਾਈਏ ਆਪਾਂ।
ਹਾਂਜੀ।
ਤੇ ਦੰਦਾਂ ਦੇ ਵਿੱਚ ਆ ਦੋਸਤੋ ਵੈੜ, ਹਜੇ ਚੌਗੀ ਆ ਮੂੰਹੋਂ। ਤੇ ਹਾਂ, ਦਿਖਾ ਸਕਦੇ ਆ ਵੀਰ, ਜ਼ਰੂਰ ਆਪਾਂ ਕਰਾ ਦਈਏ ਵੀਰਾਂ ਨੂੰ ਚੈੱਕ।
ਵੇਖਣੇ ਦੰਦ ਵੀ?
ਆਹ ਕਰੋ ਚੈੱਕ ਜੀ, ਠੀਕ ਆ ਜੀ, ਆਹ ਕਰੋ, ਚੌਗੀ ਹੈ, ਚੌਗੀ ਆ।
ਚੌਗੀ ਆ, ਆਹ ਵੇਖੋ, ਆ ਵੀ ਕੰਨੀਆਂ ਖਲੋਤੀਆਂ, ਆ ਵੀ ਇੱਧਰ ਵੀ ਖਲੋਤੀਆਂ, ਚਾੜੇ ਦੰਦ।
ਹਾਂਜੀ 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 ਹਾਂਜੀ, ਠੀਕ ਆ। ਸੋ ਤਸੱਲੀ ਹੈ ਜਿਹੜੀ ਦੋਸਤੋ, ਉਹਨੂੰ ਪਹਿਲ ਦੇ ਆਧਾਰ ਤੇ ਆਪਾਂ ਜ਼ਰੂਰ ਅੱਗੋਂ ਜਿਹੜੇ ਵਪਾਰੀ ਵੀਰ ਆ, ਜਿਹੜੇ ਅੱਗੋਂ ਤਸੱਲੀ ਕਰਾਉਂਦੇ ਆ ਖਾਸ ਤੌਰ ਤੇ, ਉਹਨਾਂ ਨੂੰ ਵੀ ਪਤਾ ਹੁੰਦਾ ਆਪਾਂ ਜਦੋਂ ਅੱਗੋਂ ਚੀਜ਼ ਲੈਂਦੇ ਆ, ਆਪਾਂ ਵੀ ਤਸੱਲੀ ਕਰਕੇ ਲੈਣੀ ਹੁੰਦੀ ਆ। ਤੇ ਅੱਗੋਂ ਕਿਸੇ ਦੇ ਘਰ ਵੀ ਜਾਵੇ, ਜੋ ਦੱਸਿਆ ਬਿਲਕੁਲ ਪਰਫੈਕਟ ਉਹੀ ਹੋਣਾ ਚਾਹੀਦਾ, ਠੀਕ ਆ। ਕੱਦ ਕਾਠੀ ਜਿਹੜਾ ਦੋਸਤੋ ਬਿਲਕੁਲ ਮੀਡੀਅਮ ਹਾਈਟ ਆ, ਜੇਕਰ ਆਪਾਂ ਉਮਰ ਦੇ ਹਿਸਾਬ ਨਾਲ ਦੇਖੀਏ ਹਜੇ ਵੈੜ ਨੇ ਵਧਣਾ ਫੁੱਲਣਾ ਗਾਂਹ ਆਉਣ ਵਾਲੇ ਸਮੇਂ 'ਚ। ਤੇ ਦਿਨ ਹਜੇ 15 ਬਾਕੀ ਆ, ਸ਼ਾਇਦ ਆਉਂਦਾ ਥਣਾਂ ਦੇ ਵਿੱਚੋਂ ਹਜੇ, ਠੀਕ ਆ। ਤੇ ਇਹਦਾ ਫਿਰ ਵੀਰ ਜੀ ਕਮਲ ਕਿੰਨਾ ਕੁ ਮੁੱਲ ਸੀਗਾ?
ਦੱਸਤਾ ਜੀ ਭਾਜੀ।
28,000?
ਹਾਂਜੀ, 28,000 ਚ ਹਾਂ ਨਾ ਹੀ ਜੇ, ਤੁਹਾਨੂੰ ਵੀ ਪਤਾ ਵਾ ਇੰਨੇ ਦਾ ਹੁੰਦਾ ਕੀ ਅੱਜ ਕੱਲ੍ਹ, ਚੰਗੀ ਵੱਛੀ ਨਹੀਂ ਆਉਂਦੀ।
ਹਾਂ ਨਾ ਜੀ, ਸਹੀ ਆ। 28,000 ਦੇ ਵਿੱਚੋਂ ਜਿਹੜਾ ਦੋਸਤੋ ਥੋੜ੍ਹਾ ਬਹੁਤਾ ਗੁੰਜਾਇਸ਼ ਹੀ ਹੈ, ਉਹ ਵੀ ਮੌਕੇ ਦੀ ਗੱਲ ਆ ਜਦੋਂ ਤੁਸੀਂ ਘਰ ਵਿਜ਼ਿਟ ਕਰਦੇ ਹੋ, ਠੀਕ ਆ।
ਚੌਗੀ ਵੱਛੀ।
ਇਹ ਅੱਜ ਟੋਟਲ 5 ਨਗ ਸੀ ਵੀਰ ਦੇ ਕੋਲ, ਠੀਕ ਆ ਜੀ। ਤੇ ਸਾਰੀਆਂ ਵਹਿੜਾਂ ਚੰਗੀਆਂ ਦੋਸਤੋ, ਆਪੋ ਆਪਣੀ ਜਗ੍ਹਾ ਤੇ ਹਰ ਇੱਕ ਵਹਿੜ ਚੰਗੀ ਆ, ਬਾਕੀ ਪਸੰਦ ਤੁਹਾਡੀ ਆ। ਰੇਟ ਜਿੰਨਾ ਜਿੰਨਾ ਵੀ ਤੁਸੀਂ ਲਾਉਣਾ ਉਸ ਉਸ ਰੇਟ ਭਾਅ ਦੀ ਜਿਹੜੀ ਵਹਿੜ ਆ ਅਵੇਲੇਬਲ ਆ ਵੀਰ ਦੇ ਕਿੱਲੇ ਦੇ ਉੱਪਰ। ਅੱਜ 5 ਨਗ ਸੀਗੇ ਟੋਟਲ। ਤੇ ਸੰਪਰਕ ਤੁਸੀਂ ਖਾਸ ਤੌਰ ਤੇ ਵੀਰ ਕਮਲ ਦੇ ਨਾਲ ਕਰ ਲਿਓ। ਬਾਈ ਸੰਪਰਕ ਨੰਬਰ ਵੀ ਆਪਣੇ ਜ਼ਰੂਰ ਦੱਸ ਦਈਏ।
ਹਾਂਜੀ ਹਾਂਜੀ ਭਾਜੀ, 981590 6784, ਇੱਥੇ WhatsApp ਚੱਲਦਾ ਵਾ, ਇੱਥੇ ਕਾਲਿੰਗ।
ਹਾਂਜੀ, ਠੀਕ ਆ।
ਹਾਂਜੀ ਹਾਂਜੀ
ਸੋ ਕਿਸੇ ਤਰ੍ਹਾਂ ਦੀ ਕਮਲ ਵੀਰੇ ਜਿਹੜੇ ਵਹਿੜ ਕੋਈ ਸੂਈ ਆ ਪ੍ਰੋਪਰ, ਕਿਸੇ ਵੀਰ ਨੇ ਇੱਕ ਟਾਈਮ ਦੀ ਕੋਈ ਜਾਂ ਦੋ ਟਾਈਮ ਦੀ ਚੁਆਈ ਵੀ ਵੇਖਣੀ ਆ, ਕੋਈ ਦੂਰ ਦੁਰਾਡੇ ਬੈਠਾ ਆਨਲਾਈਨ ਸੌਦਾ ਕਰਨਾ ਚਾਹੁੰਦਾ, ਉਹਦੀ ਚੁਆਈ ਵੀ ਜ਼ਰੂਰ ਕਰਾ ਕੇ ਆਨਲਾਈਨ ਦਿਖਾ ਦਿਓ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਚਵਾ ਦਾਂਗੇ। ਬਾਕੀ ਠੰਡੀ ਸੀਲ ਬਹੁਤ ਆ, ਜੇ ਕਿਸੇ ਨੇ ਆਨਲਾਈਨ ਚਵਾਉਣੀ ਹੋਵੇ ਵੀਡੀਓ ਕਾਲ ਲਾ ਲੇ।
ਹਾਂਜੀ
ਬਾਕੀ ਇਹ ਕਈ ਵਾਰੀ ਹੋ ਜਾਂਦਾ ਨਾ, ਕਈ ਵਾਰੀ ਦੋ ਤਿੰਨ ਜਾਣੇ ਕਹਿਣ ਡਏ ਹੁੰਦੇ ਮੈਨੂੰ ਵੀ ਚਵਾ ਦਿਓ, ਮੈਨੂੰ ਵੀ ਚਵਾ ਦਿਓ, ਫਿਰ ਇੱਕ ਬੰਦੇ ਨੂੰ ਚਵਾਈ ਜਾਂਦੀ ਆ, ਸਾਰਿਆਂ ਨੂੰ ਚਵਾਈ ਨਹੀਂ ਜਾਣੀ, ਇਹ ਮਸਲਾ ਪੈ ਜਾਂਦਾ ਵਾ।
ਹਾਂਜੀ, ਸਹੀ ਆ, ਸਹੀ ਆ, ਬਿਲਕੁਲ ਇਹ ਮਸਲਾ ਪੈ ਜਾਂਦਾ
ਜਿੰਨੇ ਪਹਿਲਾਂ ਜਿਹੜਾ ਸੌਦਾ ਕਰ ਲੂਗਾ ਉਹਨੂੰ ਚਵਾ ਦਾਂਗੇ।
ਬਿਲਕੁਲ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ ਜੀ। ਪਿੰਡ ਭਗਵਾਨਪੁਰੇ ਤੁਹਾਨੂੰ ਜਿਹੜੀ ਖਾਸ ਵਿਜ਼ਿਟ ਕਰਨੀ ਪੈਣੀ ਆ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਲੱਗਦਾ ਹੈਗਾ ਜੀ, ਠੀਕ ਆ। ਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।